ਹਾਂਜੀ ਦੋਸਤੋ, MD job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇੱਕ ਵਾਰ ਫਿਰ ਪੋਸਟਾਂ ਦੇ ਸੰਬੰਧ ਦੇ ਵਿੱਚ NOTIFICATION ਲੈ ਕੇ ਹਾਜ਼ਰ ਹੋ ਚੁੱਕੇ ਹਾਂ। ETT ਦੀਆਂ 994 ਪੋਸਟਾਂ ਦੇ ਸੰਬੰਧ ਦੇ ਵਿੱਚ NOTIFICATION ਹੈਗਾ ਜੀ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਪੰਜਾਬ ਵਿੱਚ ਆਉਣ ਵਾਲੇ ਰਿਜ਼ਲਟ ਸੰਬੰਧੀ ਜਾਣਕਾਰੀ, ਪੰਜਾਬ ਵਿੱਚ ਆਉਣ ਵਾਲੀਆਂ ਸਰਕਾਰੀ ਅਤੇ ਪ੍ਰਾਈਵੇਟ ਨੌਕਰੀਆਂ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਆਪਾਂ ਵੀਡੀਓ ਵੱਲ ਵਧਦੇ ਹਾਂ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਜੀ, ETT 994 ਦਾ ਜੋ ਪੇਪਰ 1 ਸੀ ਪੰਜਾਬੀ ਦਾ, ਜੋ ਪੰਜਾਬੀ ਲਾਜ਼ਮੀ ਪੇਪਰ ਸੀ, ਉਹ ਰੀਕੰਡਕਟ ਕਰਵਾਇਆ ਗਿਆ ਸੀ 28/7/2024 ਨੂੰ। ਉਸ ਦੇ ਸੰਬੰਧ ਦੇ ਵਿੱਚ ਦੱਸਣਾ ਚਾਹੁੰਦੇ ਹਾਂ ਕਿ ਰਾਤ ਬੋਰਡ ਦੀ ਵੈਬਸਾਈਟ ਉੱਤੇ ਜੀ ਇਹਨਾਂ ਵੱਲੋਂ ਜੋ ਰਿਜ਼ਲਟ ਹੈ ਜਾਰੀ ਕਰ ਦਿੱਤਾ ਗਿਆ ਸਕੂਲ ਸਿੱਖਿਆ ਵਿਭਾਗ ਦੇ ਵੱਲੋਂ ਜੀ। ਤੁਸੀਂ ਚੈੱਕ ਕਰ ਸਕਦੇ ਹੋ। ਇਸ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੋ ਕੈਂਡੀਡੇਟ ਨੇ, ਕਾਫੀ ਸਾਰੇ ਕੈਂਡੀਡੇਟ ਨੇ ਪੇਪਰ ਦਿੱਤਾ ਤੇ ਜਿਸ ਦੇ ਵਿੱਚ 14,755 ਕੈਂਡੀਡੇਟ ਨੇ ਜੋ ਪਾਸ ਹੋਏ ਨੇ, ਲਗਭਗ 14,755, ਜਿਸ ਦੇ ਵਿੱਚ ਜ਼ਿਆਦਾਤਰ ਕੈਂਡੀਡੇਟ ਐਬਸੈਂਟ ਰਹੇ ਨੇ ਤੇ ਕੁਝ ਕੈਂਡੀਡੇਟ ਨੇ ਜੋ ਫੇਲ ਵੀ ਹੋਏ ਨੇ, ਪਰ ਜ਼ਿਆਦਾਤਰ ਜਿਹੜੇ ਕੈਂਡੀਡੇਟਸ ਨੇ ਪਾਸ ਹੋਏ ਨੇ ਕਿਉਂਕਿ ਬਹੁਤ ਜ਼ਿਆਦਾ ਤਿਆਰੀ ਸੀ ਸਾਰੇ ਹੀ ਕੈਂਡੀਡੇਟਸ ਦੀ। ਜੋ ਰਿਜ਼ਲਟ ਅਨਾਉਂਸ ਕੀਤਾ ਗਿਆ ਹੈ, ਰਿਜ਼ਲਟ ਦੀ ਗੱਲ ਕਰੀਏ ਤਾਂ ਰਿਜ਼ਲਟ ਲਗਭਗ 619 ਪੇਜਾਂ ਦਾ ਜੋ ਰਿਜ਼ਲਟ ਹੈ, ਉਸ ਦੇ ਵਿੱਚ ਤੁਸੀਂ ਆਪਣਾ ਨਾਮ ਚੈੱਕ ਕਰ ਸਕਦੇ ਹੋ। ਸਾਨੂੰ ਇੱਕ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੁਹਾਡੇ ਪੇਪਰ 2 ਦੇ ਵਿੱਚ ਕਿੰਨੇ ਮਾਰਕਸ ਨੇ, ਤਾਂ ਜੋ ਆਪਾਂ ਨੂੰ ਇਨਫੋਰਮੇਸ਼ਨ ਪਤਾ ਲੱਗ ਸਕੇ ਵੀ ਕਿੰਨੀ ਮੈਰਿਟ ਬਣੇਗੀ ਤੁਹਾਡੀ। ਇਹ ਵੀ ਹੋ ਸਕਦਾ ਹੈ ਕਿ ਜਿਹੜੇ ਬੱਚੇ ਦੀ ਮੈਰਿਟ ਦੇ ਵਿੱਚ ਪਹਿਲਾਂ ਨਾਮ ਆ ਰਿਹਾ ਸੀ ਤੇ ਹੁਣ ਉਹ ਨਾਮ ਨਾ ਆਵੇ, ਕਿਉਂਕਿ ਕੀ ਪਤਾ ਉਹ ਪੰਜਾਬੀ ਪੇਪਰ 1 ਦੇ ਵਿੱਚੋਂ ਫੇਲ ਹੋਵੇ ਜਾਂ ਐਬਸੈਂਟ ਹੋਵੇ। ਇਸ ਕਰਕੇ ਮੈਰਿਟ ਦੀ ਹਿੱਲ-ਜੁਲ ਹੋ ਸਕਦੀ ਹੈ। ਤਾਂ ਕਰਕੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਤੁਹਾਡੇ ਮਾਰਕਸ ਜ਼ਰੂਰ ਦੱਸੋ ਜੋ ਪਾਸ ਹੋਏ ਨੇ। ਜਲਦੀ ਤੋਂ ਜਲਦੀ ਕਮੈਂਟ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਜਿਸ ਦੇ ਵਿੱਚ ਜੋ ਰਿਜ਼ਲਟ ਹੈ 994 ਪੇਪਰ 1 ਪੰਜਾਬੀ ਦਾ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਸੀਰੀਅਲ ਨੰਬਰ ਹੈ, ਨਿਊ ਰੋਲ ਨੰਬਰ ਹੈ, ਓਲਡ ਰੋਲ ਨੰਬਰ ਹੈ ਜੀ, ਕੈਟੇਗਰੀ ਅਪਲਾਈਡ ਬਾਈ ਕੈਂਡੀਡੇਟ ਹੈ ਜੀ, ਕੈਂਡੀਡੇਟ ਨੇਮ ਹੈ, ਫਾਦਰ ਨੇਮ ਹੈ, ਡੇਟ ਆਫ ਬਰਥ ਹੈ, ਟੋਟਲ ਮਾਰਕਸ ਨੇ। ਇਹ ਲਿਸਟ ਦੇ ਵਿੱਚ ਜਾਰੀ ਨੇ ਜੋ ਰਿਜ਼ਲਟ ਜਾਰੀ ਕੀਤਾ ਗਿਆ ਹੈ। ਇਹ ਅੱਜ ਦਾ NOTIFICATION ਹੈ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਤਾਂ ਸਾਰੇ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਜਿਨ੍ਹਾਂ ਨੇ ਪੇਪਰ ਦਿੱਤਾ ਸੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।